ਛੋਟੇ ਵੀਰ ਵਿਜੇਂਦਰ ਸਿੰਗਲਾ ਜੀ ਦਾ, ਜਿਹੜੇ ਕਿ ਅਨੰਦਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਸਪੈਸ਼ਲੀ ਆਪਣੇ ਪਰਿਵਾਰ ਨੂੰ ਲੈ ਕੇ ਸੰਗਰੂਰ ਦੇ ਇਸ ਹਰੀਪੁਰਾ ਪੋਲਿੰਗ ਸਟੇਸ਼ਨ ਤੇ ਵੋਟ ਪਾਉਣ ਲਈ ਆਏ ਨੇ ਕਾਂਗਰਸ ਪਾਰਟੀ ਨੂੰ ਔਰ ਵਿਸ਼ੇਸ਼ ਤੌਰ ਤੇ ਮੇਰੇ ਹੱਕ ਵਿੱਚ। ਇਹਨਾਂ ਦੀ ਸਮੁੱਚੀ ਟੀਮ ਨੇ ਸਾਰੇ ਹੀ ਲੋਕ ਸਭਾ ਦੇ ਵਿੱਚ ਬਹੁਤ ਦ੍ਰਿੜਤਾ ਨਾਲ ਕੰਮ ਕੀਤਾ, ਬਲਕਿ ਸਾਰੇ ਕਾਂਗਰਸ ਕੇਡਰ ਨੇ ਬਹੁਤ ਮਜ਼ਬੂਤੀ ਨਾਲ। ਤੁਸੀਂ ਦੇਖਿਆ ਸਾਡਾ ਰੋਡ ਸ਼ੋਅ ਜਿਹੜਾ ਸੀ ਉਹ ਤੀਹ ਤਾਰੀਖ ਦਾ ਇੱਕ ਲਾਮਿਸਾਲ ਰੋਡ ਸ਼ੋਅ, ਔਰ ਕਾਂਗਰਸ ਦੇ ਵਰਕਰਾਂ ਨੇ ਬਹੁਤ ਪੱਬਾਂ ਭਾਰ ਹੋ ਕੇ ਵੋਟ ਪਾਈ ਹੈ। ਔਰ ਅੱਜ ਮੈਂ ਇੱਕ ਗੱਲ ਥੋੜੀ ਜਿਹੀ ਤੁਹਾਡੇ ਜ਼ਰੀਏ, ਆਲਰੇਡੀ ਮੈਂ ਡੀਸੀ ਸੰਗਰੂਰ ਨਾਲ ਗੱਲ ਕਰ ਲਈ ਆ ਔਰ ਮਿਸਟਰ ਦਿਨੇਸ਼ਨ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਬਜ਼ਰਵਰ ਨੇ ਲੋਕ ਸਭਾ ਦੇ, ਉਹਨਾਂ ਨੂੰ ਮੈਂ ਇੱਕ ਗੱਲ ਲਿਆਂਦੀ ਉਹਨਾਂ ਦੇ ਧਿਆਨ 'ਚ ਕਿ ਪਿੰਡਾਂ 'ਚੋਂ ਰਿਪੋਰਟਸ ਆਈਆਂ ਕਿ ਨਰੇਗਾ ਵਰਕਰਸ ਨੂੰ ਜਿਹੜੇ ਉਹਨਾਂ ਦੇ ਸੈਕਟਰੀ ਨੇ ਪੰਚਾਇਤਾਂ ਦੇ ਔਰ ਜਿਹੜੇ ਮੇਟ ਨੇ, ਉਹ ਇੱਕ ਜਗ੍ਹਾ ਤੇ ਇਕੱਠੇ ਕਰਕੇ ਘਰਾਂ ਦੇ ਵਿੱਚ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਦੂਸਰਾ ਲਾਲਚ ਵਗੈਰਾ ਦਿੱਤਾ ਜਾ ਰਿਹਾ। ਤਾਂ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਕਿ ਅਸੀਂ ਇਹ ਸਾਰਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਇਸ ਕੰਪਲੇਂਟ ਤੋਂ ਇਲਾਵਾ ਪੋਲਿੰਗ ਸਮੂਥ ਚੱਲ ਰਹੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਜਿਵੇਂ ਸਿੰਗਲਾ ਸਾਹਿਬ ਨੇ ਕਿਹਾ ਕਿ ਅੱਜ ਦੇਸ਼ ਵਿੱਚ ਪਰਿਵਰਤਨ ਦੀ ਲਹਿਰ ਹੈ। ਲੋਕਾਂ ਨੇ ਤਾਨਾਸ਼ਾਹੀ ਬਹੁਤ ਦੇਖ ਲਈ ਮੋਦੀ ਸਾਹਿਬ ਦੀ ਔਰ ਅ, ਨਾ ਮੀਡੀਆ ਆਜ਼ਾਦ ਛੱਡਿਆ ਇਹਨਾਂ ਨੇ, ਨਾ ਕੋਈ ਆਪੋਜੀਸ਼ਨ ਰਹਿਣ ਦਿੱਤੀ ਸਾਰੇ ਦੇਸ਼ ਵਿੱਚ। ਆਪਣੇ ਵੱਲੋਂ ਟੋਟਲ ਆਪੋਜੀਸ਼ਨ ਫ੍ਰੀ ਜਿਹੜਾ ਅ, ਭਾਰਤ ਕਰਨ ਦੀ ਕੋਸ਼ਿਸ਼ ਕੀਤੀ। ਇਹਦਾ ਬੜਾ ਐਡਵਰਸ ਰਿਐਕਸ਼ਨ ਬੀਜੇਪੀ ਦੇ ਖਿਲਾਫ ਹੋ ਰਿਹਾ। ਤਾਂ ਹੀ ਤੁਸੀਂ ਦੇਖਿਆ ਕਿ ਬਹੁਤ ਹੋਛੇ ਪੱਧਰ ਦੀ ਤੇ ਨੀਵੇਂ ਪੱਧਰ ਦੇ ਬਿਆਨ ਈਵਨ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਦੇਣੇ ਪਏ। ਇੱਥੋਂ ਤੱਕ ਕਿ ਬਿਹਾਰ ਵਿੱਚ ਜਾ ਕੇ ਮੇਰੇ ਬਿਆਨ ਤੇ ਟਿੱਪਣੀ ਕਰਦੇ ਬਿਹਾਰੀਆਂ ਨੂੰ ਉਕਸਾਇਆ ਗਿਆ, ਜਿਹੜਾ ਕਿ ਬਿਲਕੁਲ ਬੇਬੁਨਿਆਦ ਸੀਗਾ। ਸੋ ਇੱਥੋਂ ਨਜ਼ਰ ਆ ਰਿਹਾ ਕਿ ਬੀਜੇਪੀ ਘਬਰਾਹਟ ਚ ਆ ਔਰ India wants a change. India is a very progressive country, largest democracy in the world. They cannot uh, be tied down, they cannot be like gagged down, they cannot be intimidated. Uh, ਔਰ ਜਿਸ ਢੰਗ ਦੇ ਨਾਲ ਬੀਜੇਪੀ ਨੇ ਮੈਜੋਰਿਟੇਰੀਅਨ ਪੋਲਿਟਿਕਸ ਖੇਡੀ ਆ, ਅੱਜ ਸੈਕੂਲਰ ਫੋਰਸਸ ਦੀ ਦੇਸ਼ ਵਿੱਚ ਪੱਕੇ ਤੌਰ ਤੇ ਉੱਤੇ ਚਾਰ ਤਰੀਕ ਨੂੰ ਜਿੱਤ ਹੋਵੇਗੀ ਔਰ ਪੰਜਾਬ ਦੇ ਵਿੱਚ ਟੋਟਲ ਸਫਾਇਆ ਕਰਾਂਗੇ, ਕਿਉਂਕਿ ਜੇ ਮ- ਅ, ਮੋਦੀ ਤਾਨਾਸ਼ਾਹ ਹੈ ਤਾਂ ਭਗਵੰਤ ਤੇ ਕੇਜਰੀਵਾਲ ਵੀ ਘੱਟ ਨਹੀਂ ਗਏ। ਇਹਨਾਂ ਨੇ ਉਹੀ ਹੱਥਕੰਡੇ ਅਪਣਾਏ ਆਪੋਜੀਸ਼ਨ ਨੂੰ ਡਰਾਉਣ ਧਮਕਾਉਣ ਦੇ ਪੁਲਿਸ ਦੇ ਥਰੂ, ਜੋ ਮੋਦੀ ਸੀਬੀਆਈ ਤੇ ਈਡੀ ਦੇ ਥਰੂ ਕਰਦੇ ਸੀ। ਔਰ ਤੁਸੀਂ ਦੇਖਿਆ ਕਿ ਸਵਾਤੀ ਮਾਲੀਵਾਲ ਉਹ ਰੋਜ਼ ਰੋ ਰਹੀ ਆ ਕਿ ਕੇਜਰੀਵਾਲ ਦੇ ਘਰ ਵਿੱਚ ਮੈਨੂੰ ਕੁਟਵਾਇਆ ਗਿਆ ਔਰ ਵੈਭਵ ਦਾ ਸਾਥ ਦਿੱਤਾ ਜਾ ਰਿਹਾ ਬਦਮਾਸ਼ਾਂ ਦਾ, ਗੁੰਡਿਆਂ ਦਾ। ਸੋ ਇਹ ਪਾਰਟੀ ਜਿਹੜੀ ਆ, ਇਹ ਆਪਣੇ ਅਸੂਲਾਂ ਤੋਂ ਭਟਕ ਕੇ ਟੋਟਲੀ ਰਿਵਰਸ ਡਾਇਰੈਕਸ਼ਨ ਚ ਆ। ਇਹ ਆਮ ਨਹੀਂ ਗੇ ਹੁਣ, ਇਹ ਖਾਸ ਖਾਸ ਆਦਮੀਆਂ ਦੀ ਪਾਰਟੀ ਆ। ਇਸ ਲਈ ਪੰਜਾਬ ਦੇ ਵਿੱਚ ਵੀ ਤੇਰਾਂ ਜ਼ੀਰੋ ਨਹੀਂ, ਐਤਕੀ ਜ਼ੀਰੋ ਤੇਰਾਂ ਵਾਸਤੇ ਭਗਵੰਤ ਤਿਆਰ ਰਹੇ।
WhatsApp ਬੰਦ ਕਰਤਾ ਤੁਹਾਡੇ ਜੀ, ਕੀ ਕਹਿਣਾ ਚਾਹੋਗੇ?
ਮੇਰਾ WhatsApp ਤਾਂ ਜੀ ਤਿੰਨ ਦਿਨ ਹੋ ਗਏ ਆ ਮੈਨੂੰ ਅ, ਇਹਨਾਂ ਨੇ, punjab government ਨੇ, because ਮੇਰੇ WhatsApp ਤੋਂ ਬਹੁਤ ਵੱਡੇ ਪੱਧਰ ਤੇ ਰੀਚ ਇਨਫੋਰਮੇਸ਼ਨ ਸੀ, ਆਊਟਰੀਚ ਸੀਗੀ, ਇਹਨਾਂ ਨੇ ਸ਼ਿਕਾਇਤਾਂ ਕਰ ਕਰਕੇ ਬੰਦ ਕਰਾ। ਹੁਣ ਮੈਂ ਕੋਈ ਵੀ ਹੋਰ ਰਜਿਸਟਰ ਕਰਦਾ ਨੰਬਰ ਫਰੋਮ my telephone, ਉਹ ਵੀ ਨੰਬਰ ਅਲਾਉਡ ਨਹੀਂਗਾ, ਪ੍ਰੋਬੇਬਲੀ ਮੇਰੀ ਆਈਡੀ ਕਨੈਕਟਡ ਆਈਕਲਾਊਡ ਦੀ। ਸੋ ਇਸ ਲੈਵਲ ਤੱਕ ਚਲੇ ਗਏ ਨੇ। ਇਹਨਾਂ ਨੇ ਬਹੁਤ ਟਵਿੱਟਰ ਅਕਾਊਂਟਸ, ਬਹੁਤ ਸਾਰੇ ਫੇਸਬੁੱਕ ਅਕਾਊਂਟਸ, ਡਿਊਰਿੰਗ ਇਲੈਕਸ਼ਨ ਵੀ ਹਰ ਤਰ੍ਹਾਂ ਦੀ ਧਾਂਦਲੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪ੍ਰੋਮਿਸ ਕੀਤਾ ਸੀਗਾ ਭਗਵੰਤ ਨੂੰ ਕਿ ਤ- ਤਗੜਾ ਹੋ ਕੇ ਤੰਤਰ ਦਾ ਮਿਸਯੂਜ਼ ਕਰ, ਮੈਂ ਸ਼ਿਕਾਇਤ ਨਹੀਂ ਕਰੂੰ। ਮੈਂ ਕੋਈ ਸ਼ਿਕਾਇਤ ਅ, ਨਹੀਂ ਕੀਤੀ। ਹਾਲਾਂਕਿ ਬਹੁਤ ਸਾਰੇ ਅ, ਅ, ਧੂਰੀ ਵਰਗੇ ਹਲਕਿਆਂ ਚੋਂ ਰਿਪੋਰਟਸ ਆਈਆਂ ਕਿ ਲਾਸਟ ਅਠਤਾਲੀ ਘੰਟੇ, ਬਹੱਤਰ ਘੰਟਿਆਂ ਵਿੱਚ ਇੰਟਰਲੌਕ ਟਾਈਲਸ ਚੱਲ ਰਹੀਆਂ ਨੇ। ਹੁਣ ਇਹਨਾਂ ਨੂੰ ਯਾਦ ਆਇਆ ਜਦੋਂ ਵੋਟ ਸਿਰ ਤੇ ਆ ਗਈ। ਦੋ ਸਾਲ ਇਹਨਾਂ ਨੇ ਇੱਕ ਇੱਟ ਨਹੀਂ ਲਾਈ ਸੰਗਰੂਰ ਹਲਕੇ ਦੇ ਵਿੱਚ, ਨੀਂਹ ਪੱਥਰਾਂ ਦੇ ਨੀਂਹ ਪੱਥਰ ਖੜੇ ਰਹਿ ਗਏ, ਜਦ ਕਿ ਕਾਂਗਰਸ ਦਾ ਮਗਰਲਾ ਕਾਰ- ਕਾਰਜਕਾਲ ਜਿਹੜਾ ਸੀਗਾ, ਉਹਦੇ 'ਚ ਵਾਈਡ ਸਪਰੈਡ ਡਿਵੈਲਪਮੈਂਟ ਹੋਈ, ਬਹੁਤ ਸਾਰਾ ਪਿੰਡਾਂ 'ਚ ਗਿਆ, ਸ਼ਹਿਰਾਂ 'ਚ ਪੈਸਾ ਗਿਆ, ਬਹੁਤ ਸਾਰੇ ਪ੍ਰੋਜੈਕਟ ਵੱਡੇ, ਪੀਜੀਆਈ ਦਾ, ਘਾਬਦਾਂ ਦਾ satellite hospital, Tata cancer hospital, ਔਰ ਜਿਹੜਾ ਰੋਡ ਨੈਟਵਰਕ ਸੀ ਉਹਦਾ ਕਮਾਲ ਦਾ ਕ੍ਰੀਏਟ ਕੀਤਾ ਪਿਛਲੀ ਗਵਰਨਮੈਂਟ ਸਰਕਾਰ ਨੇ ਔਰ ਵਿਜੇਂਦਰ ਸਿੰਗਲਾ ਜੀ ਨੇ। ਸੋ ਇਹਦਾ ਲੋਕਾਂ ਦੇ ਮਨ ਤੇ ਬਹੁਤ ਜ਼ਬਰਦਸਤ ਪ੍ਰਭਾਵ ਆ। ਲੋਕੀ ਸ਼ਾਇਦ ਇਹਨਾਂ ਦੇ ਸਾਹਮਣੇ ਤਾਂ ਨਾ ਬੋਲਣ, ਪਰ ਬਟਨ ਦਬਾ ਕੇ ਇਹਨਾਂ ਦੀਆਂ ਚੀਕਾਂ ਜ਼ਰੂਰ ਕਢਾਉਣ।
Subscribe to One India channel and never miss an update.